ਤੁਹਾਡਾ ਸਭ ਦਾ ਆਪਣੇ ਇਸ ਚੈਨਲ ਤੇ ਸਵਾਗਤ ਹੈ। ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ Kaur Preet ਦਾ 35 ਲੱਖ ਵਾਲਾ ਮਾਮਲਾ ਹਰ ਇੱਕ ਪਾਸੇ ਕਿੰਨਾ ਜ਼ਿਆਦਾ ਵਾਇਰਲ ਹੋ ਰਿਹਾ ਹੈ ਅਤੇ Kaur Preet ਨੂੰ ਬਹੁਤ ਜ਼ਿਆਦਾ ਟਰੋਲ ਵੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਸ ਦਾ ਬॉयਫ੍ਰੈਂਡ ਵੀ ਫੇਮ ਲੈਣ ਵਾਸਤੇ ਉਸ ਦੀਆਂ ਕੋਈ ਨਾ ਕੋਈ ਵੀਡੀਓਜ਼ ਅਤੇ ਫੋਟੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਕਰ ਰਿਹਾ ਹੈ। ਇੱਕ ਪੇਜ ਵਾਲੇ ਨਾਲ ਗੱਲ ਕਰਦੇ ਹੋਏ Kaur Preet ਨੇ ਕਿਹਾ ਕਿ ਉਹ ਉਸ ਦੀਆਂ
hello.
ਹੈਲੋ।
ਵੀਡੀਓਜ਼ ਨਾ ਵਾਇਰਲ ਕਰਨ। ਬਾਕੀ ਦੀ ਰਿਕਾਰਡਿੰਗ ਤੁਸੀਂ ਆਪ ਸੁਣ ਸਕਦੇ ਹੋ।
ਹਾਂਜੀ, ਕਿੱਦਾਂ?
ਧੰਨਵਾਦ।
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕਿੱਦਾਂ ਯਾਦ ਕੀਤਾ ਅੱਜ?
ਯਾਰ, ਯਾਦ ਯੂਦ ਕੀ ਕਰਨਾ, ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਏ ਹੋ?
ਕਿਉਂ, ਮੈਂ ਕੀ ਕੀਤਾ?
ਮੈਂ ਤੁਹਾਡਾ ਕੀ ਵਿਗਾੜਿਆ ਆ?
ਮੈਂ ਕੀ ਕੀਤਾ ਹੁਣ?
ਦੇਖੋ ਯਾਰ, ਮੇਰੇ ਘਰ ਦੇ, ਮੇਰੇ ਰਿਸ਼ਤੇਦਾਰ ਔਰ ਮੇਰੇ ਫਰੈਂਡ ਸਰਕਲ ਮੈਨੂੰ ਕਹਿ ਰਹੇ ਨੇ ਕਿ ਚਾਚੇ ਮੂਸੇ ਵਾਲੇ ਤੇਰੀ ਪੋਸਟਰ ਪਾਈ ਫਿਰਦੇ ਆ। ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਹੋ?
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਇਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ 35 ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ 35 35 ਲੱਖ ਨਹੀਂ ਖਾਧਾ ਹੈਗਾ। ਉਹਨੇ ਮੈਨੂੰ 20 ਲੱਖ ਦਿੱਤਾ ਜਦੋਂ ਅਸੀਂ ਬਾਹਰ ਜਾਣਾ ਸੀਗਾ।
ਤੇ ਫਿਰ? ਹਾਂਜੀ।
ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ। Then ਉਹਦਾ ਐਕਸੀਡੈਂਟ ਹੋ ਗਿਆ।
ਤੇ
ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ 20 ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਉਹ 20 ਲੱਖ ਖਰਚਣਾ ਪਿਆ।
ਤੇ 20 ਲੱਖ, ਚੱਲ ਉਹਦਾ 20 ਲੱਖ ਹੀ ਮੋੜ ਦੇ ਫਿਰ।
ਦੇਖੋ, ਮੈਂ ਉਹਦੇ ਕੋਲ ਟਾਈਮ ਮੰਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਥੋੜ੍ਹਾ ਟਾਈਮ ਦੇ ਦੇ, ਬਟ ਉਹ ਰੁਕੇ ਨਹੀਂ। ਉਹ ਕਦੀ ਪੋਡਕਾਸਟ ਕਰੀ ਜਾਂਦਾ ਪਿਆ, ਕਦੀ ਮੇਰੀਆਂ ਸਟੋਰੀਆਂ ਪਾਈ ਜਾਂਦਾ ਪਿਆ। ਇੱਦਾਂ ਥੋੜ੍ਹਾ ਨਾ ਕਰਨਾ ਚਾਹੀਦਾ। ਮੇਰੇ ਹੁਣ ਵਿਆਹ ਦਾ ਬਣਿਆ ਹੋਇਆ, ਘਰ ਦੇ ਮੇਰੇ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇਹ ਸਭ ਚੀਜ਼ਾਂ ਦੇਖਣਗੇ ਤੇ ਮੇਰੇ ਨਾਲ ਕੌਣ ਵਿਆਹ ਕਰੂਗਾ?
ਵਿਆਹ ਥੋੜੀ ਹੁਣ ਗੁਰੂਆ, ਪੈਸੇ ਖਾਦੇ ਅਗਲੇ ਨੇ ਤਾਂ ਰੌਲਾ ਪਾਉਣਾ ਹੁਣ 20 ਲੱਖ ਉਹਦਾ ਦੇ ਤੇ ਵਿਆਹ ਕਰਾ ਲਾ, ਅਗਲਾ ਆਪੇ ਪੈ ਚੁੱਪ ਹੋ ਜੇ।
ਪਲੀਜ਼ ਤੁਸੀਂ ਕੁਛ ਮੇਰੀ ਹੈਲਪ ਕਰੋ ਤੇ ਮੈਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਕੱਢੋ ਪਲੀਜ਼।
ਤੇ ਮੇਰਾ ਕੀ ਫਾਇਦਾ ਹੈਲਪ?